ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਵਿਦੇਸ਼ਾਂ 'ਚ ਫਸੇ ਲੋਕਾਂ ਨੂੰ ਭਾਰਤ ਵਿੱਚ ਲਿਆਉਣ ਦਾ ਸਿਲਸਿਲਾ ਜਾਰੀ ਹੈ। ਹੁਣ ਤੱਕ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ 93 ਲੋਕਾਂ ਦੀਆਂ ਲਾਸ਼ਾਂ ਨੂੰ ਭਾਰਤ ਲਿਆ ਚੁੱਕਿਆ ਹੈ। ਇਸ ਦੇ ਤਹਿਤ ਤਰਨਤਾਰਨ ਦਾ ਰਹਿਣ ਵਾਲਾ Vikramjit ਸਿੰਘ ਦੀ ਲਾਸ਼ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਵਾਪਸ ਭਾਰਤ ਲਿਆਂਦੀ ਗਈ ਹੈ। ਮ੍ਰਿਤਕ Vikramjit ਘਰ ਦੀ ਗਰੀਬੀ ਨੂੰ ਦੂਰ ਕਰਨ ਲਈ Dubai ਗਿਆ ਸੀ, ਪਰ ਉੱਥੇ ਜਾ ਕੇ ਉਸ ਦੀ ਤਬੀਅਤ ਖਰਾਬ ਹੋ ਗਈ ਅਤੇ ਕੁਝ ਦਿਨਾਂ ਬਾਅਦ ਹੀ ਉਸ ਦੀ ਮੌਤ ਹੋ ਗਈ ਸੀ। ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਤੋਂ ਉਸ ਦੀ ਲਾਸ਼ ਵਾਪਸ ਲਿਆਉਣ ਦੀ ਗੁਹਾਰ ਲਗਾਈ ਸੀ, ਜਿਸ ਤੋਂ ਬਾਅਦ Vikramjit ਦੀ ਲਾਸ਼ ਵਾਪਸ ਭਾਰਤ ਆ ਗਈ ਹੈ ਅਤੇ ਅੱਜ ਉਸ ਦਾ ਅੰਤਿਮ ਸੰਸਕਾਰ ਉਸ ਦੇ ਪਿੰਡ ਕੀਤਾ ਗਿਆ।
ਤੇ ਹੁਣ ਕੋਈ ਨਹੀਂ ਜੀ, ਬਸ ਰੱਬ ਦਾ ਨਾਂ ਹੀ ਹੈ ਜੀ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਤੇ ਇਹਨਾਂ ਜੀ ਸਾਨੂੰ ਐਸਪੀ ਓਬਰਾਏ ਜੀ ਨੇ ਸਾਡਾ ਬਾਂਹ ਫੜੀ ਹੈ ਦੁੱਖ ਦੀ ਘੜੀ ਦੇ ਵਿੱਚ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬੱਚੇ ਨੂੰ ਉਹਨਾਂ ਨੇ ਲਿਆਣ ਕੇ ਸਾਨੂੰ ਡੈੱਡ ਬੋਡੀ ਇੱਥੇ ਸੌਂਪੀ ਹੈ ਜੀ, ਤੇ ਉਹਨਾਂ ਦੇ ਅਸੀਂ ਇਹ ਗੱਲੋਂ ਤਹਿ ਦਿਲ ਸ਼ੁਕਰਗੁਜ਼ਾਰ ਹਾਂ। ਸਾਡੀ ਤੇ ਇੱਥੋਂ ਤੱਕ ਪਹੁੰਚ ਹੀ ਨਹੀਂ ਹੈਗੀ ਜੀ, ਨਾ ਸਾਡੀ ਹੈਸੀਅਤ ਹੈ ਵੀ ਅਸੀਂ ਕੁਝ ਕਰ ਸਕਦੇ। ਔਰ ਦੋ ਮੇਰੀਆਂ ਬੇਟੀਆਂ ਜੀ, ਇਹ ਬੇਟਾ ਸੀ ਜੀ ਵੱਡੀ ਬੇਟੀ ਤੋਂ ਛੋਟਾ ਜੀ, ਫਿਰ ਵੱਡੀ ਬੇਟੀ ਮੇਰੀ 25 ਸਾਲ ਦੀ ਜੀ, ਇਹਦੀ 23 ਸਾਲ ਦੀ ਏਜ ਸੀ ਬੇਟੇ ਦੀ। ਤੇ ਰੋਜੀ ਰੋਟੀ ਕਮਾਉਣ ਵਾਸਤੇ ਜੀ ਇਹਨੂੰ ਭੇਜਿਆ ਸੀ ਤੇ ਕਰਜ਼ਾ ਚੁੱਕ ਕੇ ਅਸੀਂ ਤਾਂ ਜੀ ਇਹਦਾ ਪਹਿਲਾਂ ਲਾਇਸੈਂਸ ਬਣਾਇਆ, 7.5 ਲੱਖ ਰੁਪਈਆ ਉਦੋਂ ਅਸੀਂ ਲਾਇਆ ਜੀ। ਤੇ ਸਾਨੂੰ ਤਾਂ ਇਹ ਗੱਲ ਦਾ ਪਤਾ ਨਹੀਂ, ਕੋਈ ਕੁਦਰਤ ਨੇ ਕੋਈ ਭਾਣਾ ਸਾਡੇ ਨਾਲ ਇਸ ਤਰ੍ਹਾਂ ਦਾ ਹੋ ਗਿਆ ਜੀ। ਸਾਨੂੰ ਜਦੋਂ ਖਬਰ ਆਈ 26 ਤਰੀਕ ਨੂੰ ਮੈਨੂੰ ਦੱਸਿਆ ਗਿਆ ਜੀ ਵੀ ਤੁਹਾਡੇ ਬੱਚੇ ਨੂੰ ਅਟੈਕ ਹੋ ਗਿਆ। ਤੇ ਉਦੋਂ ਬਾਅਦ 'ਚ ਫਿਰ ਘਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਸੋਗ ਦੀ ਲਹਿਰ ਹੋ ਗਈ ਜੀ, ਕੋਈ ਗੱਲ ਕਰਨ ਵਾਲੀ ਰਹਿ ਨਹੀਂ ਗਈ। ਫਿਰ ਇੱਥੋਂ ਦੇ ਆਪਣਾ ਜ਼ਿਲ੍ਹਾ ਪ੍ਰਧਾਨ ਆ ਪ੍ਰਿੰਸ ਜੀ, ਉਹਨਾਂ ਨੇ ਸਾਡੇ ਨਾਲ ਕਨੈਕਟ ਕੀਤਾ ਤੇ ਹੋਰ ਵੀ ਜੇ ਮੇਰੇ ਜਿੰਨੇ ਵੀ ਹੈਗੇ ਆ ਦੁੱਖ ਦਰਦ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਮੈਂ ਸ਼ੁਕਰਾਨਾ ਕਰਦਾ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ amritsar ਦੇ ਸਮਾਜ ਸੇਵੀ ਸੁਖਜਿੰਦਰ ਸਿੰਘ ਸ਼ੇਰ ਦਾ ਕਹਿਣਾ ਹੈ ਕਿ ਸਰਬੱਤ ਦਾ ਭਲਾ ਟਰਸਟ ਹੁਣ ਤੱਕ 93 ਲੋਕਾਂ ਦੀਆਂ ਲਾਸ਼ਾਂ ਭਾਰਤ ਵਾਪਸ ਲਿਆ ਚੁੱਕਿਆ ਹੈ।
ਉਹ ਅੱਜ sir Vikramjit Singh ji, son of Sardar Balwinder Singh ji, ਜੋ ਕਿ ਰੋਜ਼ੀ ਰੋਟੀ ਲਈ Dubai ਗਏ ਸੀ, ਅਚਾਨਕ ਉੱਥੋਂ ਕੰਮ ਤੋਂ ਵਾਪਸ ਆਏ ਤੇ ਹਾਰਟ ਅਟੈਕ ਦੀ ਵਜ੍ਹਾ ਕਰਕੇ ਉਹਨਾਂ ਦੀ death ਹੋ ਗਈ। ਇੱਥੋਂ ਸਾਡੀ ਤਰਨਤਾਰਨ ਦੀ ਟੀਮ ਨੇ ਸਾਨੂੰ ਕੰਟੈਕਟ ਕਰਕੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ death ਹੋਈ ਹੈ। ਸਾਡੀ ਉੱਥੋਂ ਟੀਮ ਨੇ ਅਸੀਂ ਪੂਰਾ ਛਾਣਬੀਣ ਕੀਤੀ। ਉਸ ਤੋਂ ਬਾਅਦ ਅਸੀਂ ਡੈੱਡ ਬੋਡੀ ਦੇਖੀ ਕਿ ਖਲੀਫਾ ਹਸਪੀਟਲ 'ਚ ਡੈੱਡ ਬੋਡੀ ਪਈ ਸੀ ਤੇ ਅਬੂ ਧਾਬੀ ਵਿੱਚ ਮੁਸੱਫਾ ਜਗ੍ਹਾ ਜਿੱਥੇ ਇਹਨਾਂ ਦੀ death ਹੋਈ ਸੀ, ਤਾਂ ਹਾਰਟ ਅਟੈਕ ਨਾਲ death ਹੋਈ ਸੀ। ਫਿਰ ਇਹ 4-5 ਦਿਨ ਲੱਗੇ ਸਾਨੂੰ ਪੂਰੀ ਕਾਰਵਾਈ ਕਰਨ ਤੋਂ ਬਾਅਦ। ਸੋ ਇਹਦੀ ਡੈੱਡ ਬੋਡੀ ਜਿਹੜੀ ਹੈ ਕੱਲ੍ਹ ਲਿਆਂਦੀ ਗਈ ਹੈ। ਸੋ ਅੱਜ ਉਹਨਾਂ ਦੇ ਪਿੰਡ ਦੇ ਵਿੱਚ ਸਾਰੇ ਪਰਿਵਾਰ ਦੇ ਨਾਲ ਇਸ ਦੁੱਖ ਵਿੱਚ ਅਸੀਂ ਸਾਰੇ ਸ਼ਾਮਲ ਹੋਏ ਹਾਂ। ਅੱਜ ਉਹਦਾ ਦਾਹ ਸੰਸਕਾਰ ਕੀਤਾ ਜਾ ਰਿਹਾ ਤੇ ਮੈਂ ਵਾਹਿਗੁਰੂ ਅੱਗੇ ਹੀ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਿੱਛੋਂ ਸਾਰੇ ਪਰਿਵਾਰ ਨੂੰ ਜਿਹੜਾ ਇਹ ਭਾਣਾ ਜਿਹੜਾ ਵਰਤਿਆ, ਸੋ ਇਹਨੂੰ ਬਲ ਬਖਸ਼ਣ ਕਿ ਇਹਨੂੰ ਕਰ ਸਕਣ। ਹੁਣ ਤੱਕ ਤਕਰੀਬਨ ਸਾਡੀਆਂ ਇਹ ਡੈੱਡ ਬੋਡੀ ਜਿਹੜੀ ਹੈ ਕੱਲ੍ਹ ਆਈ ਇਹਨਾਂ ਦੀ, ਤੇ ਟੋਟਲ 93 ਡੈੱਡ ਬੋਡੀਆਂ ਜਿਹੜੀਆਂ ਅਸੀਂ ਲਿਆ ਚੁੱਕੇ ਹਾਂ ਔਰ ਲਿਆ ਕੇ ਘਰਾਂ ਸਾਡਾ ਇਹੀ ਹੁੰਦਾ ਕਿ ਸਾਡੇ ਟਰਸਟ ਦੇ ਜਿਹੜੇ ਸਾਡੇ ਮੈਂਬਰ ਨੇ, ਕੋਈ ਨਾ ਕੋਈ ਮੈਂਬਰ ਜਾਂਦਾ ਹੈ, ਉੱਥੇ ਜਾ ਕੇ ਸੰਸਕਾਰ ਦੇ ਵਿੱਚ ਸ਼ਾਮਲ ਹੁੰਦੇ ਹਾਂ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ। ਦੂਸਰਾ ਫਿਰ ਉਹਨਾਂ ਦੀ ਘਰ ਦੀ ਕੰਡੀਸ਼ਨ ਦੇਖਦੇ ਹਾਂ, ਕਿਸੇ ਨੂੰ ਪੈਨਸ਼ਨ ਲੈਣੀ ਹੁੰਦੀ ਹੈ ਜਾਂ ਕਿਸੇ ਦੇ ਲੜਕੀਆਂ ਵਿਆਹਣ ਵਾਲੀਆਂ ਜਾਂ ਬੱਚੇ ਪੜ੍ਹਾਉਣ ਵਾਲੇ ਹੈਗੇ ਆ। ਸੋ ਉਹ ਸਾਰੀ ਜ਼ਿੰਮੇਵਾਰੀ ਜਿਹੜੀ ਅਸੀਂ ਉਹ ਸਾਡਾ ਟਰਸਟ ਜਿਹੜਾ ਉਹ ਚੁੱਕ ਲੈਂਦਾ।
ਵਿਦੇਸ਼ਾਂ ਵਿੱਚ ਰੋਜ਼ੀ ਰੋਟੀ ਕਮਾ ਕੇ ਆਪਣੇ ਪਰਿਵਾਰ ਨੂੰ ਵਧੀਆ ਜੀਵਨ ਦੇਣ ਦਾ ਸੁਪਨਾ ਲੈ ਕੇ Vikramjit Dubai ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਹ ਮੁੜ ਕਦੇ ਵਾਪਸ ਆਪਣੇ ਪਰਿਵਾਰ ਨੂੰ ਨਹੀਂ ਮਿਲ ਸਕੇਗਾ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।